ਦੋਸਤੋ, ਮੋਦੀ ਦੀ ਧੀ ਦੇਖ ਸਕਦੇ ਹੋ, ਇਹ ਵੀ ਬਿਊਟੀ ਕੰਪੀਟੀਸ਼ਨ ਲਈ ਆਈ ਹੋਈ ਹੈ, ਬਹੁਤ ਵੱਡੇ ਕੱਦ ਕਾਠ ਦੀ ਹੈ। ਇਹ ਦੁੱਧ ਚੁਆਈ ਵਾਲੀਆਂ ਮੱਝਾਂ ਗੀਆਂ। ਜ਼ਿਆਦਾਤਰ HF heifer ਆ ਦੇਖੋ। ਬਾਕੀ ਇਧਰ ਨੀਲੀ ਰਾਵੀ ਦੀਆਂ ਤੁਸੀਂ ਦੇਖ ਸਕਦੇ ਹੋ ਝੋਟੀਆਂ, ਜਿਨ੍ਹਾਂ ਨੇ ਬਰੀਡ। ਇੱਧਰ ਜਰਸੀ ਆ ਰੋਡੇ ਵਾਲਿਆਂ ਦੀਆਂ, ਤੇ ਇੱਧਰ ਜਰਸੀ ਤੇ HF heifer ਆ ਇਹ ਸਾਰੇ। ਇੱਧਰ ਬਾਈ ਕਟਿੰਗ ਕਰੀ ਜਾਂਦੇ ਹੈਗੇ। ਵੀ ਦੋਸਤੋ, ਤੁਸੀਂ ਐਂਟਰੀ ਗੇਟ ਦੇ ਉੱਤੇ ਦੇਖ ਸਕਦੇ ਹੋ, PDFA ਮੇਲੇ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਚੱਲ ਰਹੀਆਂ ਗੀਆਂ। 7 ਤਰੀਕ ਆ ਗਈ ਅੱਜ ਤੇ 8 ਤੋਂ ਸ਼ੁਰੂ ਆ। ਤੇ ਇੱਧਰ ਸਟਾਲਾਂ ਵਾਲੇ ਪਾਸੇ ਦੇਖ ਸਕਦੇ ਹੋ ਤੁਸੀਂ, ਸਟਾਲਾਂ ਵਾਲੇ ਪਾਸੇ ਤਿਆਰੀਆਂ ਚੱਲੀ ਜਾਂਦੀਆਂ, ਮਸ਼ੀਨਰੀ ਕਾਫੀ ਪਹੁੰਚ ਗਈ ਹੈਗੀ ਤੇ ਰੈਡੀ ਹੋਈ ਜਾਂਦੀਆਂ। ਤੁਹਾਨੂੰ ਆਪਾਂ ਘੁੰਮ ਕੇ ਦਿਖਾ ਦਿੰਨੇ ਆ ਮੋਟਾ ਮੋਟਾ ਜੁਗਾੜ ਸਾਰਾ। ਬਹੁਤ ਜ਼ਿਆਦਾ ਮਸ਼ੀਨਰੀ ਆਉਣੀ ਹੈਗੀ, ਬਹੁਤ ਜ਼ਿਆਦਾ ਸਟਾਲਾਂ ਹੁੰਦੀਆਂ ਹੈਗੀਆਂ, ਹਰੇਕ ਤਰ੍ਹਾਂ ਦੀ ਕੰਪਨੀ ਮਸ਼ੀਨਰੀ ਦੇ ਵਿੱਚ, ਦਵਾਈਆਂ ਵਾਲੀ ਕੰਪਨੀ, ਹਰੇਕ ਤਰ੍ਹਾਂ ਦਾ ਪ੍ਰੋਡਕਟ ਤੁਹਾਨੂੰ ਇੱਥੋਂ ਮਿਲੂਗਾ। ਜਾਣਕਾਰੀ ਦੇ ਲਈ ਵੀ, ਜੇ ਕਿਸੇ ਨੇ ਕੁਝ ਵੀ ਖਰੀਦਣਾ ਤਾਂ ਵੀ ਲੋੜੀ ਦਾ ਸਮਾਨ ਸਾਰਾ ਮਿਲੂਗਾ। ਦੇਖੋ ਇੱਧਰ, ਸੋਚਿਆ ਤੁਹਾਨੂੰ ਆਪਾਂ ਤਿਆਰੀਆਂ ਦਿਖਾ ਦਈਏ ਇੱਕ ਦਿਨ ਪਹਿਲਾਂ ਦੀਆਂ ਵੀ ਕੀ ਸਿਸਟਮ ਹੁੰਦਾ ਹੈਗਾ। ਤੇ ਬਾਕੀ 3 ਦਿਨ ਮੇਲਾ ਚੱਲਣਾ, 8, 9, 10, ਤਿੰਨੇ ਦਿਨ ਹੀ ਤੁਹਾਨੂੰ ਆਪਾਂ ਕਵਰ ਕਰਕੇ ਸਾਰਾ ਮੇਲਾ ਦਿਖਾਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੁਹਾਨੂੰ ਆਪਾਂ ਜਲਦੀ ਜਲਦੀ ਚ ਝਲਕੀਆਂ ਦਿਖਾ ਦਿੰਨੇ ਆਗੇ। ਤੇ ਕਈ ਵਾਰੀ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈਗੀ, ਫਿਰ ਸਾਰੇ ਭਰਾ ਦੇਖਦੇ ਨਹੀਂਗੇ। ਤੇ ਮੋਟਾ ਮੋਟਾ ਤੁਹਾਨੂੰ ਆਪਾਂ ਤਿਆਰੀਆਂ ਹੀ ਦਿਖਾਉਣੀਆਂ ਗੀਆਂ ਵੀ 7 ਤਰੀਕ ਨੂੰ ਕਿਸ ਤਰ੍ਹਾਂ ਦਾ ਮਾਹੌਲ ਆ PDFA ਦਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਗੀਆਂ। ਇੱਧਰ ਦੇਖੋ ਤੁਸੀਂ ਮਸ਼ੀਨਰੀ, ਦੇਖਣ ਜ਼ਰੂਰ ਪਹੁੰਚੋ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਇੱਕ ਨਾ ਇੱਕ ਦਿਨ ਤਾਂ ਜ਼ਰੂਰ ਪਹੁੰਚੋ, ਵੈਸੇ ਤਾਂ ਤਿੰਨੇ ਦਿਨ ਹੀ, ਤੇ ਪਰ ਕੋਈ ਦੂਰ ਦੇ ਆ ਹੁਣ ਜਿਵੇਂ ਹੁੰਦੇ ਆ ਭਰਾ ਤਾਂ ਉਹ ਨਹੀਂ ਪਹੁੰਚ ਸਕਦੇ ਹਨਾ, ਤਾਂ ਇੱਕ ਦਿਨ ਜ਼ਰੂਰ ਪਹੁੰਚੋ। ਤੇ ਬਾਕੀ ਚੈਨਲ ਦੇ ਨਾਲ ਜੁੜ ਸਕਦੇ ਹੋ। ਆਪਣੇ ਚੈਨਲ ਤੇ ਤੁਹਾਨੂੰ ਸਾਰੀ ਅਪਡੇਟ ਮਿਲੂਗੀ। ਤੇ ਇੱਧਰ ਜਿਹੜੇ ਪਿਛਲੀ ਵਾਰ ਦੇ ਜਿੱਤੇ ਵੇ ਪਸ਼ੂ ਆਗੇ, ਉਹ ਆਗੇ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਵੀ ਸਟਾਲਾਂ ਲੱਗਣੀਆਂ ਅੱਡਾ, ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਤਿਆਰੀ ਚੱਲੀ ਜਾਂਦੀ ਹੈਗੀ। ਇੱਧਰ ਤੁਹਾਨੂੰ ਆਪਾਂ ਮੋਟੀ ਮੋਟੀ ਨਿਗਾਹ ਜੀ ਮਰਾ ਦਿੰਨੇ ਹੈਗੇ।
ਇੱਧਰ ਦੇਖ ਸਕਦੇ ਹੋ ਤੁਸੀਂ, ਧੁਰ ਤਾਈਂ ਬਹੁਤ ਸਿਰਾ ਜੁਗਾੜ ਹੋਊਗਾ। ਆਹ ਸਾਰੀਆਂ ਚੱਲੀ ਜਾਂਦੀਆਂ ਤਿਆਰੀਆਂ ਤੇ ਕੱਲ੍ਹ ਨੂੰ ਇਹ 9 ਵਜੇ ਨੂੰ, 9 ਵਜੇ ਤੋਂ ਪਹਿਲਾਂ ਹੀ ਰੈਡੀ ਹੋਣਗੀਆਂ ਸਾਰੀਆਂ। ਬਹੁਤ ਸੋਹਣਾ ਜੁਗਾੜ ਹੁੰਦਾ ਦੇਖਣ ਵਾਸਤੇ, ਬਹੁਤ ਹੀ ਜ਼ਿਆਦਾ ਸੋਹਣਾ। ਹਰ ਇੱਕ ਕੰਪਨੀ ਆਉਣੀ ਹੈ, ਇਹੋ ਜਿਹੀ ਕੋਈ ਕੰਪਨੀ ਨਹੀਂ ਜਿਹੜੀ ਨਾ ਆਵੇ। ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਵਾ। ਇੱਧਰ ਆ ਗਾਈਆਂ ਵੀਆਂ ਦੇਖ ਸਕਦੇ ਹੋ ਤੁਸੀਂ, ਗਾਈਆਂ ਜਿਹੜੀਆਂ ਜਿੱਤੀਆਂ ਵੀਆਂ ਪਹਿਲਾਂ ਵਾਲੇ ਸਾਲ ਦੇ ਵਿੱਚ ਉਹ ਆ ਗਈਆਂ। ਪ੍ਰਬੰਧ ਸਾਰੇ ਦੇਖ ਸਕਦੇ ਹੋ, ਬਹੁਤ ਚੰਗੇ ਪ੍ਰਬੰਧ ਹੁੰਦੇ ਹੈਗੇ। ਤਿਆਰੀਆਂ ਐਨ ਪੂਰੇ ਜ਼ੋਰਾਂ ਤੇ ਚੱਲੀ ਜਾਂਦੀਆਂ ਤੇ ਸਫਾਈਆਂ ਸਫੂਈਆਂ ਵੀ ਚੱਲੀ ਜਾਂਦੀਆਂ। ਤੇ ਕੱਲ੍ਹ ਨੂੰ ਸਵੇਰ ਨੂੰ 8-9 ਵਜੇ ਨੂੰ ਇਹ ਸਾਰਾ ਕੁਝ ਰੈਡੀ ਹੋ ਜਾਣਾ ਗਾ। ਤੇ ਇਕੱਠ ਵੀ ਬਹੁਤ ਹੁੰਦਾ ਗਾ, ਬਹੁਤ ਲੋਕ ਦੁਨੀਆ ਤੋਂ ਆਉਂਦੇ ਆ ਦੇਖਣ। ਤੇ ਦੇਖੋ ਇੱਧਰਲੀਆਂ ਸਟਾਲਾਂ ਵੀ ਦੇਖੋ ਤੁਸੀਂ, ਇੱਧਰ ਵੀ ਤਿਆਰੀਆਂ ਚੱਲੀ ਜਾਂਦੀਆਂ ਗੀਆਂ ਨੇ। ਦੇਖੋ ਇੱਧਰ ਤੁਹਾਨੂੰ ਨਿਗਾਹ ਮਰਾ ਦਿੰਦੇ ਆਪਾਂ। ਫੀਡਾਂ ਵਾਲੀਆਂ ਕੰਪਨੀਆਂ ਵੀ ਬਹੁਤ ਆਉਣੀਆਂ ਗੀਆਂ। ਇੱਧਰ ਕਾਰਗਲ ਫੀਡ ਵਾਲੇ ਹੈਗੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਸਿਸਟਮ ਬਣਨਾ ਇਹ ਸ਼ੋਅ ਕੁਆਲਿਟੀ ਵਾਲਾ ਦੇਖਣ ਵਾਸਤੇ। ਇੱਧਰ ABC ਵਾਲੇ ਆ ਗਏ, ABC ਸੀਮਨ ਬੈਂਕ ਆਂਧਰਾ ਪ੍ਰਦੇਸ਼ ਵਾਲੇ ਆ ਗਏ। ਅੱਗੇ ਇੱਧਰ ਟਰੈਕਟਰ ਦੇਖ ਸਕਦੇ ਹੋ, ਟਰੈਕਟਰਾਂ ਵਾਲੀਆਂ ਕੰਪਨੀਆਂ। ਇੱਧਰ ਦੇਖ ਸਕਦੇ ਹੋ ਸੋਨਾਲੀਕਾ ਟਰੈਕਟਰ ਵਾਲੇ। ਤੇ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ, ਇੱਧਰ ਵੀ ਤਿਆਰੀਆਂ ਚੱਲੀ ਜਾਂਦੀਆਂ ਐਨ ਜ਼ੋਰਾਂ ਤੇ। ਬਹੁਤ ਵੱਡਾ ਜੁਗਾੜਮੈਂਟ ਹੈਗਾ। ਦੇਖੋ, ਵਿਜ਼ਿਟ ਜ਼ਰੂਰ ਕਰੋ ਇੱਕ ਦਿਨ ਤਾਂ। ਤੇ ਬਾਕੀ ਆਪਣੇ ਚੈਨਲ ਤੇ ਅਪਡੇਟ ਮਿਲੂਗੀ ਤੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋਗੇ। ਐਨ ਜਮਾਂ ਦੁਨੀਆ ਦਾ ਪੂਰਾ ਟੌਪ ਦਾ ਮੇਲਾ ਹੋਊਗਾ, ਹੁੰਦਾ ਇਹ ਹਰੇਕ ਵਾਰੀ, ਤੇ ਇਸ ਵਾਰ ਵੀ ਕੁਝ ਵੱਖਰਾ ਹੀ ਹੋਊਗਾ। ਇਸ ਵਾਰ ਕਾਫੀ ਚੇਂਜ ਕਰਿਆ ਹੈਗਾ ਤੇ ਹਰੇਕ ਵਾਰੀ ਬਹੁਤ ਵਧੀਆ ਹੁੰਦਾ ਗਾ। ਦੇਖੋ, ਬਾਕੀ ਜੋ ਕੰਪੀਟੀਸ਼ਨ ਹੋਣੇ ਆ, ਉਹ 8 ਤਰੀਕ ਤੋਂ ਸਟਾਰਟ ਆ, 8, 9, 10 ਤੇ 7 ਤਰੀਕ ਪਸ਼ੂਆਂ ਦੀ ਐਂਟਰੀ ਹੈਗੀ। ਮਿਲਕਿੰਗ ਵਾਲੇ ਪਸ਼ੂ ਪਹਿਲਾਂ ਦੀ ਆਏ ਵੇ ਹੈਗੇ। ਤੇ ਇੱਧਰ ਸਟਾਲਾਂ ਵਾਲਾ ਜੋ ਸਿਸਟਮ ਆ, ਉਹ ਤਕਰੀਬਨ ਖਤਮ ਆ, ਥੋੜ੍ਹਾ ਜਿਹਾ ਅੱਗੇ ਗਾਹਾਂ ਰਹਿ ਗਿਆ। ਉਦੋਂ ਬਾਅਦ ਐਂਟਰੀ ਹੋ ਜਾਣੀ ਹੈਗੀ ਅੰਦਰ ਮੰਡੀ ਦੇ ਵਿੱਚ। ਬਸ ਇੱਧਰ ਅੰਦਰ ਆ ਕੇ ਐਂਡ ਹੋ ਜਾਊਗਾ। ਇੱਧਰ ਦੇਖ ਸਕਦੇ ਹੋ ਤੁਸੀਂ ਫੁੱਲ ਬੂਟੇ, ਮਤਲਬ ਹਰੇਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲੂਗੀ ਇੱਥੋਂ। ਕੁਛ ਵੀ ਖਰੀਦਣਾ ਤੁਸੀਂ, ਹਰੇਕ ਤਰ੍ਹਾਂ ਦੀ ਤੁਹਾਨੂੰ ਨੌਲੇਜ ਮਿਲੂਗੀ। ਬਾਕੀ ਇੱਧਰ ਹੋਟਲ, ਖਾਣ ਪੀਣ ਵਾਲਾ ਸਿਸਟਮ ਉਹ ਤਾਂ ਹੁੰਦਾ ਹੀ ਹੈਗਾ। ਤੇ ਇੱਧਰ ਪਸ਼ੂਆਂ ਦੇ ਹਾਰ ਸ਼ਿੰਗਾਰ ਦਾ ਸਮਾਨ। ਤੇ ਇੱਧਰ ਹੁਣ ਐਂਟਰੀ ਹੋ ਗਈ ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਸਟੋਰੀਆਂ ਗਈਆਂ, ਤੁਸੀਂ ਦੇਖ ਸਕਦੇ ਹੋ। ਇੱਧਰ ਕਾਫੀ ਪਸ਼ੂ ਪਹੁੰਚ ਚੁੱਕੇ ਹੈਗੇ ਤੇ ਬਾਕੀ ਕਾਫੀ ਪਸ਼ੂ ਆਈ ਜਾਂਦੇ ਆ। ਉੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੱਥੇ ਰਿੰਗ ਲੱਗਣੇ ਆ, ਉਹ ਐਤਕੀ ਸਟੇਜ ਬਹੁਤ ਵੱਡੀ ਬਣਾਤੀ। ਤੇ ਇੱਧਰ ਸਟੋਰੀਆਂ ਖਾਲੀ ਪਈਆਂ ਕੁਛ ਦੇਖੋ। HF ਜ਼ਿਆਦਾ HF ਦਾ ਹੀ ਹੁੰਦਾ ਇੱਥੇ, ਤੇ ਮੋਹਰਾ ਤੇ ਨੀਲੀ ਰਾਵੀ ਦਾ ਵੀ ਨਾਲ ਹੁੰਦਾ, ਜਰਸੀਆਂ ਦਾ ਵੀ ਹੁੰਦਾ। ਇੱਧਰ ਤੁਸੀਂ ਦੇਖ ਸਕਦੇ ਹੋ ਪਸ਼ੂ ਜਿਹੜੇ ਪਹੁੰਚੇ ਹੋਏ ਹੈਗੇ, ਨੀਲੀ ਰਾਵੀ ਤੇ ਇੱਧਰ ਜਰਸੀ ਤੇ HF heifer ਆ। ਇਹ ਸਾਰੀਆਂ ਖੀਰੀਆਂ ਹੀ ਹੋਣਗੀਆਂ ਮੇਰੇ ਹਿਸਾਬ ਨਾਲ। ਬਾਕੀ ਇੱਧਰ ਪਸ਼ੂ ਆ ਕੁਛ ਦੇਖ ਸਕਦੇ ਹੋ, ਇੱਧਰ HF heifer ਆ, ਇਹ ਵੀ ਇੱਕ ਬਿਊਟੀ ਕੰਪੀਟੀਸ਼ਨ ਦੇ ਲਈ ਆਈਆਂ ਹੋਈਆਂ। ਤੇ ਇੱਧਰ ਨੀਲੀ ਰਾਵੀ ਦੀਆਂ। ਇੱਧਰ ਵੀ ਤੁਸੀਂ HF ਦੇਖ ਸਕਦੇ ਹੋ, HF beauty, milk beauty ਵਾਲੀਆਂ, ਜਰਸੀ HF ਦੇਖ ਸਕਦੇ ਹੋ ਤੁਸੀਂ ਤੇ ਹੀਫਰ। ਬਾਕੀ ਇੱਧਰ ਨੀਲੀ ਰਾਵੀ ਦੇ ਜਾਨਵਰ ਕੁਛ ਬੈਠੇ ਹੈਗੇ, ਇੱਕ ਮੋਹਰਾ ਇੱਧਰ ਦੇਖ ਸਕਦੇ ਹੋ, ਦੋ HF ਇੱਧਰ ਆ ਗਈਆਂ, ਇਹਨਾਂ ਨੇ ਬਰੀਡ ਦਾ ਕੰਪੀਟੀਸ਼ਨ ਲੜਨਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਜ਼ਿਆਦਾਤਰ HF heifer ਆ ਦੇਖੋ। ਇੱਧਰ ਜਰਸੀ ਆ ਰੋਡੇ ਵਾਲਿਆਂ ਦੀਆਂ।
ਆ ਵੀ ਜਰਸੀ ਇੱਧਰ, ਇਹ ਸਾਰੀਆਂ ਰੋਡਿਆਂ ਵਾਲਿਆਂ ਦੀਆਂ ਹੀ ਆ ਮੇਰੇ ਖਿਆਲ ਦੇ ਨਾਲ। ਦੇਖੋ, ਇਹਨਾਂ ਨੇ ਬਰੀਡ ਦਾ ਕੰਪੀਟੀਸ਼ਨ ਲੜਨਾ ਗਾ। ਤੇ ਇੱਧਰ ਇਹ ਆ ਗਿਆ ਰਿੰਗ ਸਟੇਜ। ਇਸ ਵਾਰ ਬਹੁਤ ਵੱਡਾ ਰਿੰਗ ਬਣਾਤਾ। ਅੱਗੇ ਵੀ ਬਹੁਤ ਵੱਡਾ ਹੁੰਦਾ, ਵਧੀਆ ਇੰਤਜ਼ਾਮ ਹੁੰਦੇ ਹੈਗੇ, ਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਵੱਡਾ ਬਣਾਤਾ। ਦੇਖੋ, ਉੱਤੇ ਛੱਤ ਪਾਈ ਵੀ ਹੈਗੀ, ਵਾਟਰਪਰੂਫ ਹੁੰਦੀ ਆ ਹਰੇਕ ਵਾਰੀ ਕੋਈ, ਪਿਛਲੀ ਵਾਰ ਵੀ ਸੀ। ਵਾਟਰਪਰੂਫ ਤਾਂ ਪਾਉਂਦੇ ਆ ਕਿਉਂਕਿ ਕਈ ਵਾਰੀ ਮੀਂਹ ਆ ਜੇ ਤਾਂ ਇਸ ਚੀਜ਼ ਦੀ ਕੋਈ ਦਿੱਕਤ ਨਹੀਂ ਆਉਂਦੀ ਗੀ। ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਕੰਪੀਟੀਸ਼ਨ ਹੋਈ ਜਾਂਦੇ ਆ, ਨਹੀਂ ਫਿਰ ਦਿੱਕਤ ਪੈਂਦੀ ਹੈ ਇਸ ਚੀਜ਼ ਦੀ। ਦੇਖੋ, ਪੌੜੀਆਂ ਪਾਸੇ ਚਾਰੇ ਪਾਸੇ ਲੱਗ ਗਈਆਂ ਤਾਂ ਕਿ ਦਰਸ਼ਕਾਂ ਦੇ ਦੇਖਣ ਵਾਸਤੇ। ਬਹੁਤ ਵਧੀਆ ਜੁਗਾੜ ਬਣਾਤਾ ਐਤਕੀ, ਤਬਦੀਲੀ ਕਾਫੀ ਕਰੀ ਹੈਗੀ। ਹੁੰਦਾ ਹਰੇਕ ਵਾਰੀ ਵਧੀਆ, ਇਸ ਵਾਰੀ ਤਾਂ ਉਦੋਂ ਹੀ ਵਧੀਆ ਹੈਗਾ। ਬਾਕੀ ਇਧਰ ਮਿਲਕਿੰਗ ਵਾਲੇ ਐਨੀਮਲ ਆ ਗਏ, ਦੇਖੋ ਤੁਸੀਂ, ਨੀਲੀ ਰਾਵੀ, ਮੋਹਰਾ। ਇਹ ਦੁੱਧ ਚੁਆਈ ਵਾਲੀਆਂ ਮੱਝਾਂ ਗੀਆਂ।
ਮੰਨਣਗੇ ਕਿ ਮੱਝਾਂ ਦਾ ਕਰਾਉਣਗੇ ਯਾਰ।
ਇੱਧਰ ਇਹ ਸਾਰੇ ਮਿਲਕਿੰਗ ਵਾਲੇ ਐਨੀਮਲ ਆ ਇੰਨੇ ਕਾ। ਬਾਕੀ ਤੁਹਾਨੂੰ ਅੱਗੇ ਆਪਾਂ ਗਾਵਾਂ ਦਿਖਾਉਂਦੇ ਆ। ਇੱਧਰ ਮਿਲਕਿੰਗ ਵਾਲੀਆਂ ਗਾਵਾਂ, ਜਰਸੀ, ਜਿਵੇਂ ਇੱਧਰ HF ਹੋ ਗਈਆਂ, ਦੇਖ ਸਕਦੇ ਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਗਾਈਆਂ ਪਹੁੰਚੀਆਂ ਹੋਈਆਂ ਗੀਆਂ। ਐਨ ਜਮਾਂ ਪੂਰੀਆਂ ਟੌਪ ਤੋਂ ਟੌਪ ਦੀਆਂ ਗਾਵਾਂ, ਜਰਸੀ ਹੋ ਗਈਆਂ, HF ਹੋ ਗਈਆਂ, ਪਹੁੰਚਦੀਆਂ ਗਈਆਂ। ਬਾਕੀ ਉਧਰ ਮਿਲਕਿੰਗ ਹੋਣੀ ਆ, ਇੱਧਰ ਇਸ ਜਗ੍ਹਾ ਤੇ ਮਿਲਕਿੰਗ ਹੋਣੀ ਹੈਗੀ ਗਾਵਾਂ ਦੀ, ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਪਰ ਗਾਵਾਂ ਦੀ ਮਿਲਕਿੰਗ ਹੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਵੀ ਇੱਧਰ ਖੜੀਆਂ ਗਈਆਂ, ਇੱਧਰ ਮਿਲਕਿੰਗ ਹੋਣੀ ਹੈਗੀ।
ਬਾਕੀ ਇਧਰ ਨੀਲੀ ਰਾਵੀ ਦੀਆਂ ਤੁਸੀਂ ਦੇਖ ਸਕਦੇ ਹੋ ਝੋਟੀਆਂ, ਜਿਨ੍ਹਾਂ ਨੇ ਬਰੀਡ ਦਾ ਕੰਪੀਟੀਸ਼ਨ ਲੜਨਾ ਗਾ, ਇਹ ਰੋਡਿਆਂ ਵਾਲਿਆਂ ਦੀਆਂ। ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ। ਇੱਧਰ ਬਾਈ ਕਟਿੰਗ ਕਰੀ ਜਾਂਦੇ ਹੈਗੇ। ਕੁਛ ਇੱਧਰ ਹੀਫਰ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਖੀਰੀਆਂ ਦੇ ਵਿੱਚ ਕੰਪੀਟੀਸ਼ਨ ਲੜਨਾ ਗਾ। ਇੱਧਰ ਨੀਲੀ ਰਾਵੀ ਦੀਆਂ ਖੜੀਆਂ ਸਾਰੀਆਂ, ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਵੀ HF ਆ ਗਈਆਂ, HF ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਗੀਆਂ। ਤੇ ਬਾਕੀ ਪਸ਼ੂ ਸਾਰੇ ਤਰ੍ਹਾਂ ਦੇ ਆਉਂਦੇ ਹੈਗੇ। ਉਹ ਦੂਜੇ ਪਾਸੇ ਤੁਹਾਨੂੰ ਆਪਾਂ ਦਿਖਾਉਂਦੇ ਨਹੀਂ, ਉੱਧਰ ਵੀ ਕਾਫੀ ਪਸ਼ੂ ਆ। ਉੱਧਰ ਨਾ ਪੈਲਸ ਆ, ਪੈਲਸ ਦੇ ਨਾਲ ਨਾ ਮਿਊਜ਼ਿਕ ਚੱਲੀ ਜਾਂਦਾ, ਉੱਧਰ ਆਪਾਂ ਦਿਖਾ ਨਹੀਂ ਸਕਦੇ, ਕਈ ਵਾਰੀ ਕਾਪੀਰਾਈਟ ਆ ਜਾਂਦਾ ਗਾ। ਤਕਰੀਬਨ ਤੁਹਾਨੂੰ ਮੇਲਾ ਆਪਾਂ ਮੋਟਾ ਮੋਟਾ ਘੁੰਮ ਕੇ ਦਿਖਾਤਾ ਵੀ ਇਸ ਤਰ੍ਹਾਂ ਦਾ ਮਾਹੌਲ ਆ। ਕੁਛ ਥੋੜ੍ਹਾ ਘਣਾ ਰਹਿ ਵੀ ਗਿਆ, ਉਹ ਵੀ ਤੁਹਾਨੂੰ ਆਪਾਂ ਤਾਂ ਨਹੀਂ ਦਿਖਾਇਆ, ਤੁਹਾਨੂੰ ਆਪਾਂ ਦੱਸ ਹੀ ਦਿੱਤੀ ਪ੍ਰੋਬਲਮ ਵੀ ਕਈ ਵਾਰੀ ਕਾਪੀਰਾਈਟ ਆ ਜਾਂਦਾ ਗਾ। ਉੱਧਰ ਪੈਲਸ ਕਰਕੇ ਗਾਣੇ ਚੱਲੀ ਜਾਂਦੇ ਆ। ਇਸ ਜਗ੍ਹਾ ਦੇ ਉੱਤੇ ਪਸ਼ੂਆਂ ਨੂੰ ਨਵ੍ਹਾਇਆ ਜਾਂਦਾ ਗਾ, ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਪਸ਼ੂ ਆ ਸਾਰੇ ਉਹ ਇਸ ਜਗ੍ਹਾ 'ਤੇ ਨਵ੍ਹਾਏ ਜਾਣੇ ਹੈਗੇ। ਦੇਖੋ ਸਟੋਰੀਆਂ ਪੂਰੀਆਂ ਫੁੱਲ ਆ ਸਾਰੀਆਂ, ਪਸ਼ੂ ਬਹੁਤ ਹਜੇ ਆਈ ਜਾਂਦੇ ਆ, ਕਾਫੀ ਆ ਵੀ ਚੁੱਕੇ ਹੈਗੇ, ਸ਼ਾਮ ਤਾਈਂ ਆ ਜਾਣਗੇ। ਤੰਬੂਆਂ ਦੇ ਵਿੱਚ ਵੀ ਪਸ਼ੂ ਬਹੁਤ ਆ ਗਏ ਸਾਰੇ, ਆਪਾਂ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਕਿਉਂਕਿ ਵੀਡੀਓ ਬਾਹਲੀ ਲੰਮੀ ਹੋ ਜਾਊਗੀ ਫਿਰ। ਮੋਟਾ ਮੋਟਾ ਤੁਹਾਨੂੰ ਆਪਾਂ ਦਿਖਾਤਾ ਸਾਰਾ ਵੀ ਕੀ ਸਿਸਟਮ ਹੈਗਾ ਸਾਰਾ। ਗਾਈਆਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਮਿਲਕਿੰਗ ਵਾਲੀਆਂ ਜਿਹੜੀਆਂ, ਦੂਜੇ ਪਾਸੇ ਵੀ ਦਿਖਾ ਦਿੰਨੇ ਆ ਆਪਾਂ ਤੁਹਾਨੂੰ। ਦੂਜੇ ਪਾਸੇ ਕਾਫੀ ਗਾਈਆਂ ਪਹੁੰਚੀਆਂ ਹੋਈਆਂ ਦੇਖੋ। HF ਤੇ ਜਰਸੀ ਜ਼ਿਆਦਾ HF ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਗੀਆਂ HF। ਜਾਂ ਸਾਹਮਣੇ ਤੁਸੀਂ ਦੇਖਦੇ ਹੋ ਜਿਹੜਾ ਧੁਰ ਤਾਈਂ ਸਾਰੀਆਂ HF ਨਾਲ ਹੀ ਭਰਿਆ ਵਾ ਇਹ। ਬਾਕੀ ਕੁਛ ਇੱਧਰ ਵੀ ਆ। ਇਸ ਜਗ੍ਹਾ ਦੇ ਉੱਤੇ ਜੋ ਦੁੱਧ ਦੀ ਚਵਾਈ ਹੁੰਦੀ ਆ ਤੇ ਉਹ ਇੱਥੇ ਤੋਲਿਆ ਜਾਊਗਾ, ਇੱਥੇ ਤੋਲਿਆ ਜਾਇਆ ਕਰੂ। ਇਸ ਵਾਰ ਵੱਖਰਾ ਬਣਾਤਾ। ਦੇਖੋ ਇੱਧਰ ਸਾਹਮਣੇ ਸਕਰੀਨ ਵੀ ਲੱਗੂਗੀ। ਤੁਸੀਂ ਬਾਲਟੀਆਂ ਦੇਖ ਸਕਦੇ ਹੋ, ਮਸ਼ੀਨ ਦੇਖ ਸਕਦੇ ਹੋ, ਇੱਥੇ ਦੁੱਧ ਤੋਲਿਆ ਜਾਣਾ। ਤਕਰੀਬਨ ਆਪਾਂ ਤੁਹਾਨੂੰ ਦੋਸਤੋ ਸਾਰਾ ਘੁੰਮ ਕੇ ਦਿਖਾਤਾ ਮੋਟਾ ਮੋਟਾ ਵੀ ਚਲੋ ਤੁਹਾਨੂੰ ਪਤਾ ਲੱਗ ਜੇ ਵੀ ਕੀ ਤਿਆਰੀਆਂ ਹਨ। ਤੇ ਆਪਾਂ ਇੱਥੋਂ ਸ਼ੁਰੂ ਕਰਿਆ ਜੀ ਸਾਹਮਣੇ ਸਟਾਲਾਂ ਦੇ ਵਿੱਚ ਦੀ ਜਾ ਕੇ, ਤੇ ਆਹ ਕੱਲੀ ਇੱਥੇ ਜਿੱਥੇ ਐਂਟਰੀਆਂ ਹੁੰਦੀਆਂ ਪਸ਼ੂਆਂ ਦੇ ਤੁਹਾਨੂੰ ਦਿਖਾ ਦਿੰਦੇ ਵੀ ਇੱਥੇ ਐਂਟਰੀਆਂ ਹੁੰਦੀਆਂ, ਤੇ ਉਦੋਂ ਬਾਅਦ ਆਪਾਂ ਵੀਡੀਓ the and ਕਰਦੇ ਆਂਗੇ। ਇੱਥੇ ਐਂਟਰੀਆਂ ਹੁੰਦੀਆਂ ਗੀਆਂ। ਤੇ ਸ਼ੇਅਰ ਜ਼ਰੂਰ ਕਰ ਦਿਓ, ਧੰਨਵਾਦ ਆ। ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।